ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਹੈ ਸੰਗਤਾਂ ਨਾਲ ਵਿਚਾਰ ਸਾਂਝੇ ਕਰਕੇ। ਮੈਂ ਆਪਣੇ ਮਨ ਨੂੰ ਥੋੜ੍ਹਾ ਜਿਹਾ ਹੌਲਾ ਸਮਝਦਾ ਹਾਂ ਕਿ ਅਸੀਂ ਗੁਰਬਾਣੀ ਤੋਂ ਪਾਸੇ ਜਾ ਰਹੇ ਹਾਂ। ਸਿਰਫ ਤੇ ਸਿਰਫ ਅਸੀਂ ਆਪਣਾ ਨਾਮ ਖੱਟਣ ਦੀ ਖਾਤਰ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜਾ ਗੁਰਬਾਣੀ ਦਾ ਲੋਕਾਂ 'ਚ ਪ੍ਰਚਾਰ ਕਰਦੇ ਹਾਂ। ਨਵੇਂ ਨਵੇਂ ਤਰੀਕੇ ਜਦੋਂ ਸੁਣੀਦੇ ਹਾਂ, ਉਦੋਂ ਬੜਾ ਮਨ ਨੂੰ ਦੁੱਖ ਹੁੰਦਾ ਹੈ। ਕੋਈ ਗੱਲ ਕਿਸੇ ਤਰੀਕੇ ਨਾਲ ਕਰਦਾ ਹੈ। ਅੱਜ ਇੱਕ ਨਵਾਂ ਰਿਵਾਜ ਚੱਲ ਗਿਆ ਹੈ ਚੌਪਹਿਰਿਆਂ ਦਾ। ਚੌਪਹਿਰਿਆਂ 'ਤੇ ਲੋਕ ਇਕੱਠ ਕਰਨ ਲੱਗ ਪਏ ਨੇ। ਗੁਰਬਾਣੀ ਦੇ ਵਿੱਚ ਅਜਿਹਾ ਕਿਤੇ ਨਹੀਂ। ਗੁਰਬਾਣੀ ਦੇ ਵਿੱਚ ਸਵਈਏ ਨੇ, ਗੁਰਬਾਣੀ ਦੇ ਵਿੱਚ ਫੁਨਹੇ ਮਹੱਲਾ ਪੰਜਵਾਂ ਹੈ, ਗੁਰਬਾਣੀ ਦੇ ਵਿੱਚ ਸੰਸਕ੍ਰਿਤੀ ਦੇ ਸ਼ਲੋਕ ਨੇ। ਸੋ ਇਹਨਾਂ ਸਾਰਿਆਂ 'ਤੇ ਜੇ ਅਸੀਂ ਵਿਚਾਰ ਕਰੀਏ ਤਾਂ ਸਾਨੂੰ ਗੁਰਬਾਣੀ ਨੂੰ ਸਮਝਣ ਦੀ ਲੋੜ ਹੈ। ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਅਸੀਂ ਗੁਰੂ ਦੀ ਰੀਸ ਕਰਨ ਦੇ ਵੱਲ ਜਾਂਦੇ ਹਾਂ, ਗੁਰੂ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਹਰ ਪੱਖੋਂ ਅਸੀਂ ਇਹ ਸੋਚਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਦੀ ਰਚਨਾ ਕੀਤੀ। ਉਹਨਾਂ ਨੇ ਸ਼ੁਰੂ ਕੀਤਾ, ਸੋਚਿਆ ਸੋਚ ਨਾ ਹੋਵਈ ਜੇ ਸੋਚਿਆ ਲਖਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾਂ ਲੱਖ ਹੋਏ। ਇੱਕ ਨਹੀਂ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਸਾਨੂੰ ਜੋ ਬਚਨ ਹੈ, ਇੱਕ ਸਚਿਆਰ ਬਣਨ ਦੀ ਲੋੜ ਹੈ, ਇੱਕ ਸਚਿਆਰ ਸਿੱਖ ਹੋ ਕੇ ਵਿਚਰਨ ਦੀ ਲੋੜ ਹੈ। ਅਸੀਂ ਗੁਰਬਾਣੀ ਤੋਂ ਸੇਧ ਲੈ ਕੇ ਆਪਣਾ ਜੀਵਨ ਇੱਕ ਸਚਿਆਰ ਸਿੱਖ, ਭਾਵ ਸੱਚਾ ਸਿੱਖ, ਸੱਤ ਦੀ ਸਾਰੀ ਮਹਿਮਾ ਹੈ। ਹੁਣ ਹੈਗਾ ਮਹਾਰਾਜ ਦਾ ਇੱਕ ਬਚਨ ਆਉਂਦਾ ਹੈ, ਨਾਨਕ ਅੰਮ੍ਰਿਤ ਇੱਕ ਹੈ ਦੂਜਾ ਅੰਮ੍ਰਿਤ ਨਾਹੀ। ਹੁਣ ਦੂਜਾ ਅੰਮ੍ਰਿਤ ਕਿਹੜੇ ਦੀ ਗੱਲ ਕਰੀਏ? ਅਸੀਂ ਫਟਾਫਟ ਕਹਾਂਗੇ ਵੀ ਅਸੀਂ ਬ- ਖੰਡੇ ਬਾਟੇ ਦੇ ਅੰਮ੍ਰਿਤ ਦੀ ਗੱਲ ਕਰਾਂਗੇ, ਪਰ ਨਹੀਂ, ਇੱਥੇ ਅੰਮ੍ਰਿਤ ਮਹਾਰਾਜ ਨੇ ਕਿਹਾ ਕਿ ਪਰਮੇਸ਼ਰ ਇੱਕ ਹੈ। ਇੱਥੇ ਅੰਮ੍ਰਿਤ ਦਾ ਦੇ- ਜਿਹੜਾ ਸ਼ਬਦ ਹੈ ਉਹ ਪਰਮੇਸ਼ਰ ਦੇ ਪ੍ਰਥਾਏ ਵਰਤਿਆ ਹੈ, ਉਹ ਇੱਕੋ ਹੀ ਹੈ। ਅੱਲਾ ਵੀ ਉਹੀ ਹੈ। ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ, ਕੋਈ ਗੋ ਗਾਵੈ ਕੋ ਸੁਣੈ ਕੋਈ ਕਰੇ ਪੁਕਾਰ। ਇਹ ਕੋਈ ਉਹਨੂੰ ਰਾਮ ਕਹਿੰਦਾ ਹੈ, ਕੋਈ ਉਹਨੂੰ ਅੱਲਾ ਕਹਿੰਦਾ। ਕਰੀਮਾ ਰਹੀਮਾ ਅੱਲਾ ਤੂੰ ਗਨੀ, ਹਾਦਰਾ ਹਜ਼ੂਰ ਦਰ ਪੇਸ਼ ਤੂੰ ਮਨ ਗਨੀ, ਨਾਮੇ ਕੇ ਸੁਆਮੀ ਬਖਸ਼ੰਦ ਤੂੰ ਹਰੀ। ਉਹ ਇੱਕੋ ਹੈ। ਅੱਲਾ ਦਾ ਭਾਵ ਵੀ ਅੱਲਾਹ ਇੱਕ ਹੈ, ਅਲੱਭ ਹੈ। ਜਿੱਦਾਂ ਅਸੀਂ ਸੈਭੰਗ ਦਾ ਵਰਤਦੇ ਹਾਂ, ਉਹ ਆਪਣੇ ਆਪ ਤੋਂ ਪੈਦਾ ਹੋਇਆ ਹੈ, ਉਹ ਕਿਸੇ ਦਾ ਥਾਪਿਆ ਨਾ ਜਾਏ, ਕੀਤਾ ਨਾ ਹੋਏ। ਅਸੀਂ ਗੁਰਬਾਣੀ ਨੂੰ ਗੁਰਬਾਣੀ ਕਰਕੇ ਮੰਨੀਏ, ਗੁਰੂ ਦੇ ਬਚਨ ਕਰਕੇ ਮੰਨੀਏ। ਗੁਰੂ ਦੇ ਬਚਨ ਸਾਨੂੰ ਗੁਰਬਾਣੀ ਸਮਝਾਉਣ ਦਾ ਪੂਰਾ ਯਤਨ ਕਰਦੇ ਨੇ, ਪਰ ਅਸੀਂ ਆਪਣੀ ਜਿਹੜੀ ਚਾਲ ਹੈ ਬੋਤੇ ਦੀ ਤਰ੍ਹਾਂ ਆਪਣੀ ਚਾਲ ਚੱਲਦੇ ਹਾਂ। ਅਸੀਂ ਕਿਸੇ ਹੋਰ ਦੀ ਗੱਲ ਸੁਣਨ ਦੀ ਅ, ਪਰਵਾਹ ਨਹੀਂ ਕਰਦੇ। ਹੁਣ ਇੱਕ ਨਵਾਂ ਰਿਵਾਜ ਹੈ ਕਿ ਪਹਿਲਾਂ ਅਸੀਂ ਕੈਸਟਾਂ 'ਤੇ ਸੁਣਦੇ ਸੀ, ਪਹਿਲਾਂ ਤਵੇ ਚੱਲਦੇ ਸੀ ਆਸਾ ਦੀ ਵਾਰ ਦੇ, ਹੁਣ ਅਸੀਂ ਜੇਬ 'ਚ ਮੋਬਾਈਲ ਪਾਇਆ ਹੋਇਆ, ਜਾਂਦੇ ਜਾਂਦੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਲਾ ਲੈਂਦੇ ਹਾਂ। ਭਰਾਵੋ, ਕੋਈ ਫਾਇਦਾ ਹੋਣ ਵਾਲਾ ਨਹੀਂ ਹੈ। ਜਿੰਨੇ ਮਰਜ਼ੀ ਤੁਸੀਂ ਪਾਠ ਕਰ ਲਓ, ਜਿੰਨੇ ਮਰਜ਼ੀ ਤੁਸੀਂ ਜਪਜੀ ਸਾਹਿਬ ਦੇ ਪਾਠ ਕਰ ਲਓ, ਜਿੰਨੀ ਦੇਰ ਤੱਕ ਤੁਸੀਂ ਉਹਦਾ ਧਿਆਨ ਪੂਰਵਕ ਵਿਚਾਰ ਕਰਕੇ ਉਹਦੇ ਉੱਤੇ ਆਪਣੇ ਆਪ ਨੂੰ, ਆਪਣਾ ਜੀਵਨ ਘੜਨ ਦੀ ਕੋਸ਼ਿਸ਼ ਨਹੀਂ ਕਰਦੇ। ਸਭ ਮਹਾਰਾਜ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਹੁਣ ਹਰੇਕ ਜੀਵ ਦੇ ਵਿੱਚ ਜਾਤ ਮੈਂ ਜੋਤ ਜੋਤ ਮੈਂ ਜਾਤਾ, ਹਰੇਕ ਜੋਤ ਦੇ ਵਿੱਚ ਹੈ, ਹਰੇਕ ਜੀਵ ਦੇ ਵਿੱਚ ਹੈ, ਹਰੇਕ ਬਨਸਪਤੀ ਦੇ ਵਿੱਚ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਸੋ ਸਾਡੇ ਭੁਲੇਖੇ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਪਹਿਰਾਵਿਆਂ ਦੇ ਨਾਲ ਜੋੜਿਆ ਇਹਨੂੰ, ਫਲਾਣੀ ਫਲਾਣੇ ਦੀ ਟਕਸਾਲ ਹੈ, ਫਲਾਣਾ ਫਲਾਣੇ ਦਾ ਜਿਹੜਾ ਹੈਗਾ, ਅਸੀਂ ਨਾਂ ਲੈ ਲੈ ਕੇ ਅਸੀਂ ਆਪਣਾ ਸਮਾਂ ਬਰਬਾਦ ਕਰਦੇ ਹਾਂ। ਅਸੀਂ ਪਿੱਛੇ ਹਟਣ ਦੀ ਕੋਸ਼ਿਸ਼ ਨਹੀਂ ਕਰਦੇ। ਅੱਜ ਜੋ ਵਿਵਾਦ ਚੱਲ ਰਿਹਾ ਤੁਸੀਂ ਸਾਰੇ ਜਾਣਦੇ ਹੋ, ਮੈਂ ਇਸ ਵਿਸ਼ੇ ਵੱਲ ਨਾ ਜਾਵਾਂ। ਅਸੀਂ ਤਖਤ ਨੂੰ ਛੱਡ ਕੇ ਤਖਤ ਉੱਤੇ ਬੈਠਣ ਵਾਲਿਆਂ ਦਾ ਜ਼ਿਕਰ ਕਰਦੇ ਹਾਂ। ਕਦੇ ਸੋਚੋ ਬਾਬਾ ਬੁੱਢਾ ਜੀ ਬਾਰੇ, ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਲਾਇਆ ਸੀ, ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ, ਹੁਣ ਤੱਕ ਚੱਲਿਆ ਆ ਰਿਹਾ, ਅਸੀਂ ਮਾਣ ਸਤਿਕਾਰ ਕਰਦੇ ਹਾਂ। ਪਰ ਅੱਜ ਜਿਹਨੂੰ ਇੱਕ ਦਿਨ ਦੀ ਗੱਦੀ ਮਿਲ ਜਾਂਦੀ ਹੈ, ਉਹ ਉਹਦਾ ਮਾਲਕ ਬਣ ਕੇ ਬੈਠ ਜਾਂਦਾ। ਜਦੋਂ ਲਾਇਆ ਸੀ ਉਦੋਂ ਦਿਨ ਸੀ, ਤੇ ਜਦੋਂ ਲਾਹ ਦਿੱਤਾ ਉਦੋਂ ਰਾਤ ਪੈ ਗਈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।